ਸਤਿਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਵਾਲਮੀਕ ਗੁਰੂ ਮੰਨ ਕੇ ਸੱਚਖੰਡ ਦੇ ਵਿੱਚ ਵਾਸ। ਗੁਰੂ ਕਾ ਨਾਮ ਸੁਣੀਂਦਿਆਂ ਤੇ ਜਮ ਕਾ ਟਰੇ ਤਰਾਸ। ਮਾਘ ਮਹੀਨਾ ਧਰਮ ਕਰਮ ਗੁਰੂ ਗੁਰੂ ਜਪ ਨੀਤ। ਰੇ ਮਾਨਸ ਪਰਦੇਸੀਆ, ਦੇਤ ਗਿਆਨ ਨਸੀਤਾ। ਆਵਣ ਜਾਣਾ ਲਿਖਿਆ ਜੀਵ ਜੰਤ ਦੇ ਨਾਲ। ਕਲ ਆਵਤ ਕਲ ਜਾਤ ਹੈ, ਰਚਨਾ ਰਚੀ ਦਿਆਲ। ਮਤ ਇਸਮੇ ਘਬਰਾਵਨਾ, ਕਰ ਮੇਲੀ ਸੰਗ ਮੇਲਾ। ਵਾਲਮੀਕ ਗੁਰੂ ਕੀ ਰਚੇ, ਇਹ ਦੁਨੀਆ ਇੱਕ ਖੇਲ। ਫੱਗਣ ਲੱਗਣ ਭਾਗ ਤਿਨ, ਜਿਨ ਲਾਗੋ ਰੰਗ ਰਾਮ। ਦੁਖ ਨਾਸੇ ਨਿਰਬਿਘਨ ਸਭ, ਹੋਣ ਸੰਪੂਰਨ ਕਾਮ। ਜੋ ਆਏ ਗੁਰੂ ਸ਼ਰਨ ਮੇ, ਅੰਤ ਨਹੀਂ ਪਛਤਾਏ। ਸੱਚੋ ਸੱਚੀ ਅਮਰ ਕਥਾ, ਗੁਰੂ ਗਿਆਨ ਨਾਥ ਫਰਮਾਈ। ਯੇ ਦਰਵਾਜ਼ਾ ਸੁਰਗ ਦਾ, ਗੁਰੂ ਵਾਲਮੀਕ ਦਰਬਾਰ। ਕੋਟ ਜਨਮ ਦੁਖ ਉਤਰੇ, ਆਣ ਢਹੇ ਜੋ ਦਵਾਰ।